ਆ, ਆ, ਬੈਠੋ ਭੈਣੇ, ਆਉਂਦੇ ਆ ਬਸ ਦੋ ਮਿੰਟ ਆਉਂਦੇ ਆ, ਬੈਠੋ।
ਰੋਟੀ ਖਾਂਦੇ?
ਹਾਂਜੀ।
ਮੈਂ ਸੰਤ ਰੋਟੀ ਖਾਂਦੇ?
ਨਹੀਂ, ਰੋਟੀ ਤਾਂ
ਰੋਟੀ ਦੀ ਬਾਣੀ ਪਾਣੀ
ਗਰਮੀ ਹੈ ਵੀ ਬੜੀ, ਗਰਮੀ ਬੜੀ।
ਗਰਮੀ ਗਰਮੀ ਨੇ ਛੁੱਟੀ ਚਲੀ
ਹੋਰ ਜੀ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਸਾਰੇ ਭਰਾਵਾਂ ਨੂੰ ਬਹੁਤ ਬਹੁਤ ਪਿਆਰ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਹਨਾ ਜੀ? ਲੋ ਜੀ, ਸੱਚੇ ਪਾਤਸ਼ਾਹ। ਹਾਂ। ਹੋਰ ਬਾਪੂ ਜੀ, ਕੋਈ ਨਵੀਂ ਤਾਜ਼ੀ?
ਹਾਂਜੀ।
ਹੋਰ ਕੋਈ ਨਵੀਂ ਤਾਜ਼ੀ?
ਕੋਈ ਨਹੀਂ, ਬਸ ਦਿਨ ਜੇ ਫਿਰ ਕਰੇ ਪੈ ਜਾਈਦਾ, ਪੈ ਜਾਈਦਾ।
ਹਾਂ।
ਬਾਹਰ ਮੈਂ ਕਦੇ ਆਇਆ ਹੀ ਨਹੀਂ ਨਾ। ਮੈਂ ਆ ਫੋਨ ਜਿਹਾ ਲਾਵਾਂ ਨਾ ਪਹਿਲੇ ਚੁੱਪ ਕਰਕੇ
ਹੂੰ। Thank you dear, thank you, thank you bro.
ਤੜਕੇ ਚਾਹ ਪੀ ਕੇ ਆਏ, ਚੱਲ ਪਈ ਇੱਥੇ ਆ ਦਰਸ਼ਨ ਤੇ ਦੂਜੇ
ਸਾਰੇ
ਦਾਰਾ ਕੱਲ੍ਹ ਵੀ ਨਹੀਂ ਆਇਆ, ਅੱਜ ਵੀ ਨਹੀਂ ਆਇਆ।
ਗੁਰਚੇਤ ਬਲੌਗ, ਹੈਲੋ ਵੀਰ ਜੀ, ਦੋ ਲਾਈਕ ਡਨ।
ਫਿਰ ਕਿਤੇ।
ਅੱਛਾ, ਦੋ ਲਾਈਕ ਹੋ ਜਾਂਦੇ।
ਹਾਂਜੀ। ਹੈ।
Thank you. ਨਹੀਂ, ਉਹ ਇੱਧਰ ਸੀਗਾ ਜੀ ਫੋਨ 'ਚ। ਹੋਰ ਰੋਟੀ ਖਾ ਲਈ ਬਾਪੂ ਜੀ? ਰੋਟੀ ਖਾ ਲਈ?
ਹਾਂ, ਖਾਈ ਖਾਈ।
ਚਲੋ। ਗੁਰਚੇਤ ਬਲੌਗ ਜੀ, thank you ਜੀ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ ਜੀ। ਅ ਆਪਾਂ ਬਠਿੰਡੇ ਤੋਂ ਜੀ, ਮੈਂ HARDEEP SHAH। ਦੋ ਨੰਬਰ ਖਾ, ਦੋ ਨੰਬਰ ਖਾ ਭਰਾਵਾ, ਇਹ ਕੀ ਚੀਜ਼ ਹੈ?
ਆ ਗਿਆ, ਆ ਗਿਆ। ਹਾਂਜੀ ਹਾਂਜੀ, ਉਹ ਵਾਟਰ ਕੂਲਰ ਲੱਗਿਆ ਜੀ ਅੰਦਰ, ਵਾਟਰ ਕੂਲਰ ਲੱਗਿਆ ਭਾਜੀ। Thank you, thank you ਜੀ। ਅਸੀਂ ਬਠਿੰਡਾ ਤੋਂ ਜੀ, ਖਾਸ ਬਠਿੰਡਾ। ਇਹ ਆਪਣਾ ਵਿਵੇਕ ਆਸ਼ਰਮ ਜੀ, ਜਲਾਲ ਵਾਲੇ ਸੰਤਾਂ ਦਾ ਡੇਰਾ ਵੀ ਕਹਿ ਦਿੰਦੇ ਜੀ। ਬਾਕੀ thank you, ਤੁਸੀਂ ਲਾਈਵ ਦੇ ਵਿੱਚ ਆਏ। Thanks, ਤੁਸੀਂ ਲਾਈਵ ਦੇ ਵਿੱਚ ਆਏ ਤੇ ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਆਨੇ ਜੀ, ਫਿਰ ਆਨੇ।